4 ਲੱਖ ਰੁਪਏ ਦੇ ਵਿੱਚ ਓਮਾਨ ਦੇ ਵਿੱਚ ਏਜੰਟਾਂ ਨੇ ਵੇਚੀ ਪੰਜਾਬੀ ਲੜਕੀ। ਸੰਤ ਬਲਵੀਰ ਸਿੰਘ ਸੀਚੇਵਾਲੇ ਦੇ ਯਤਨਾਂ ਸਦਕਾ ਅੱਜ ਪੰਜਾਬ ਪਹੁੰਚੀ ਕੁੜੀ। ਤੁਹਾਨੂੰ ਦੱਸਦੇ ਕਿ ਹੁਣ ਏਜੰਟਾਂ ਤੇ ਭਰੋਸਾ ਨਹੀਂ ਰਿਹਾ, ਉਹਨਾਂ ਤੇ ਹੁਣ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਸਗੋਂ ਨੌਜਵਾਨਾਂ ਨੂੰ ਹੀ ਨਹੀਂ, ਸਗੋਂ ਪੰਜਾਬ ਦੀਆਂ ਧੀਆਂ ਨੂੰ ਵੀ ਅਰਬ ਦੇ ਵਿੱਚ ਜਾ ਕੇ ਵੇਚਦੇ ਨੇ। ਇਹ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਪੰਜਾਬ ਦੀ ਧੀ ਹੈ ਜੋ ਕਿ ਰੋਟੀ ਰੋਜੀ ਕਮਾਉਣ ਦੇ ਲਈ ਓਮਾਨ ਦੇ ਵਿੱਚ ਗਈ ਸੀ, ਜਿੱਥੇ ਏਜੰਟਾਂ ਨੇ ਪਹੁੰਚਦਿਆਂ ਹੀ ਉਸ ਨੂੰ ਵੇਚ ਦਿੱਤਾ 4 ਲੱਖ ਰੁਪਏ ਦੇ ਵਿੱਚ। ਤੇ ਅੱਜ ਸੰਤ ਬਲਵੀਰ ਸਿੰਘ ਸੀਚੇਵਾਲੇ ਦੇ ਯਤਨਾਂ ਸਦਕਾ ਅੱਜ ਇਹ ਕੁੜੀ ਆਪਣੇ ਘਰ ਪਹੁੰਚੀ ਹੈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੁੜੀ ਨੇ ਦੱਸਿਆ ਕਿ ਓਮਾਨ ਦੇ ਵਿੱਚ ਉਸਦੇ ਕੋਲੋਂ ਦਿਨ ਰਾਤ ਕੰਮ ਕਰਨ ਦੇ ਲਈ ਉਸ ਨੂੰ ਮਜਬੂਰ ਕਰਦੇ ਸੀ, ਨਾ ਤਾਂ ਉਸ ਨੂੰ ਸੈਲਰੀ ਦਿੱਤੀ ਜਾਂਦੀ ਸੀ ਤੇ ਉਸ ਨੂੰ ਕੁੱਟਿਆ ਮਾਰਿਆ ਵੀ ਜਾਂਦਾ ਸੀ ਤੇ ਉਸਦੇ ਕੋਲੋਂ ਜਬਰਨ ਇਸ ਤਰ੍ਹਾਂ ਦੇ ਕੰਮ ਕਰਵਾਏ ਕਿ ਉਸ ਨੂੰ ਦੱਸਣ ਦੇ ਵਿੱਚ ਵੀ ਸ਼ਰਮ ਆਉਂਦੀ ਹੈ। ਉਹਨਾਂ ਨੇ ਪੰਜਾਬ ਦੀਆਂ ਕੁੜੀਆਂ ਨੂੰ ਅਪੀਲ ਕੀਤੀ ਹੈ ਕਿ ਕਿਸੇ ਵੀ ਏਜੰਟ ਦੇ ਵਿੱਚ ਆ ਕੇ ਅਜਿਹੀਆਂ ਅਰਬ ਕੰਟਰੀਆਂ ਦੇ ਵਿੱਚ ਨਾ ਜਾਵੋ, ਕਿਉਂਕਿ ਉੱਥੇ ਕੁੜੀਆਂ ਸੇਫ ਨਹੀਂ ਹੈ।
ਮੈਂ 2024 ਚ ਗਈ ਸੀਗੀ 6 ਤਰੀਕ 27 ਤਰੀਕ ਨੂੰ, 6ਵੇਂ ਮਹੀਨੇ 27 ਤਰੀਕ ਨੂੰ ਗਈ ਸੀਗੀ ਜੀ।
ਜੀ।
ਉੱਥੇ ਤਾਂ ਮੈਨੂੰ ਬੇਬੀ ਕੇਅਰ 'ਚ ਲੈ ਕੇ ਗਏ ਸੀ। ਉੱਥੇ ਮੈਨੂੰ ਘਰ ਦੇ ਕੰਮ 'ਚ ਰੱਖ ਲਿਆ ਇਹਨਾਂ ਨੇ ਤੇ ਉੱਥੇ ਮੈਨੂੰ ਟੌਰਚਰ ਪਹਿਲਾਂ ਕਰਦੇ ਰਹੇ। ਜਿੱਦਾਂ ਮੈਂ
ਇੱਥੋਂ ਜਦੋਂ ਗਏ ਸੀ, ਕਿਹਦੇ ਵੱਲੋਂ ਭੇਜਿਆ ਗਿਆ ਸੀ? ਕਿਹਦੇ ਨਾਲ ਗੱਲਬਾਤ ਚੱਲੀ ਤੁਹਾਡੀ ਇੱਥੋਂ ਜਾਣ ਤੋਂ ਪਹਿਲਾਂ?
ਜੀ, ਇਹ ਤਾਂ ਮੇਰੇ ਘਰ 'ਚ ਹੀ ਸੀਗਾ ਜੀ। ਘਰਾਂ 'ਚ ਪਹਿਲਾਂ ਹੀ ਮੇਰੇ ਗਏ ਸੀਗੇ ਤਾਂ ਉਹਨਾਂ 'ਚ ਫਿਰ ਮੈਂ ਉਹ ਆ ਗਏ ਤਾਂ ਮੈਨੂੰ ਰਿਸ਼ਤੇਦਾਰੀ ਸੀ ਸਾਡਾ।
ਕਿਸੇ ਰਿਸ਼ਤੇਦਾਰ ਨੇ ਕਿਹਾ ਸੀ? ਅੱਛਾ।
ਉਹਨਾਂ ਦਾ ਜਿੱਦਾਂ ਮੇਰੇ ਤੋਂ 30,000 ਰੁਪਈਆ ਲਿਆ ਭੇਜਣ ਦਾ।
ਅੱਛਾ, ਤੁਹਾਡੇ ਕੋਲੋਂ 30,000 ਰੁਪਏ?
ਹਾਂਜੀ, ਸਾਡੇ ਕੋਲ 30,000 ਲਿਆ। ਉੱਧਰ ਜਾ ਕੇ ਏਜੰਟ ਨੇ ਵੀ ਦਿੱਤਾ ਇਹਨਾਂ ਨੂੰ।
ਅੱਛਾ।
ਏਜੰਟ ਨੇ ਵੀ 30 ਦਿੱਤਾ, ਪਤਾ ਇਹ ਕਿੰਨਾ ਦਿੱਤਾ ਕਿੰਨਾ ਇਹਨਾਂ ਮੈਨੂੰ ਪਤਾ ਨਹੀਂ ਹੈਗਾ। ਏਜੰਟ ਨੇ ਵੀ ਦਿੱਤਾ ਹੈਗਾ। ਤਾਂ ਉੱਧਰ ਮੈਨੂੰ ਆਫਿਸ 'ਚ ਰੱਖਿਆ। ਆਫਿਸ 'ਚ ਰੱਖਿਆ ਤਾਂ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਕੰਮ ਤੇ ਭੇਜਤਾ। ਕੰਮ ਤੇ ਭੇਜਿਆ ਜੀ, ਉੱਥੇ ਮੈਨੂੰ 15 ਕੁ ਦਿਨ ਸਹੀ ਰਹੇ ਮੇਰੇ ਨਾਲ। ਉਸ ਤੋਂ ਬਾਅਦ ਮੈਨੂੰ ਟੌਰਚਰ ਕਰਦੇ ਰਹੇ। ਇਹਨਾਂ ਨੂੰ ਮੈਂ ਕਿਹਾ ਮੇਰਾ ਘਰ ਚੇਂਜ ਕਰ ਦਿਓ। ਕਹਿੰਦੇ ਮੈਂ 2.5-3 ਲੱਖ ਰੁਪਈਆ ਦੋ ਤਾਂ ਘਰ ਚੇਂਜ ਕਰਾਂਗੇ। ਮੈਂ ਕਿਹਾ ਇੰਨੇ ਪੈਸੇ ਤਾਂ ਮੇਰੇ ਕੋਲ ਹੈ ਨਹੀਂ, ਮੈਂ ਕਿੱਥੋਂ ਕਰਨੇ? ਠੀਕ ਹੈ, ਫਿਰ ਇਹਨਾਂ ਨੇ ਮੈਨੂੰ ਧਮਕੀ ਦਿੱਤੀ ਕੁੱਟ ਮਾਰ ਦੀ। ਤੇ ਜਿੱਦਣ ਜੀ ਮੈਂ ਭੱਜਣਾ ਸੀ, ਉਦਣ ਮੈਂ ਰਾਤ ਨੂੰ ਇਹਨਾਂ ਨੇ ਕੁੱਟਿਆ ਹੈ।
ਤੁਹਾਨੂੰ?
ਹਾਂਜੀ।
ਮਤਲਬ
ਜਿੱਥੇ ਤੁਸੀਂ ਰਹਿ ਰਹੇ ਸੀਗੇ, ਜਿਨ੍ਹਾਂ ਦੇ ਆਫਿਸ ਦੇ ਵਿੱਚ ਰਹਿ ਰਹੇ ਸੀ, ਜਿਸ ਘਰ
ਆਫਿਸ ਵਾਲੇ ਨੇ ਨਹੀਂ ਕੁੱਟੇ, ਜਿਨ੍ਹਾਂ ਦੇ ਘਰ ਮੈਂ ਕੰਮ ਕਰਦੀ ਸੀ।
ਜਿਨ੍ਹਾਂ ਦੇ ਘਰ ਕੰਮ ਕਰ ਰਹੇ ਸੀ, ਉਹ ਭਾਰਤੀ ਸੀ ਜਾਂ ਉੱਥੋਂ ਦੇ ਰਹਿਣ ਵਾਲੇ?
ਉਹ ਅਰਬੀ ਲੋਕ ਸੀ।
ਉਹ ਅਰਬੀ ਲੋਕ ਸੀਗੇ।
ਹਾਂਜੀ।
ਜਿਹਦੇ ਸੀ ਕਿਉਂ ਕੀਤਾ ਜਾਂਦਾ ਸੀਗਾ?
ਇਹ ਕਰਦੇ ਸੀ ਤੂੰ ਕੰਮ ਨਹੀਂ ਕਰਦੀ, ਸਾਰਾ ਦਿਨ ਕੰਮ ਕਰਨੇ, ਕੈਮਰੇ ਵੀ ਲੱਗੇ ਰਹਿਣੇ, ਕਿ ਤੂੰ ਕੰਮ ਨਹੀਂ ਕਰਦੀ, ਨਾ ਰੈਸਟ ਦਾ ਟਾਈਮ ਆ ਨਾ ਕੁਛ ਦਾ ਟਾਈਮ ਆ, ਕਿ ਸਾਰਾ ਦਿਨ ਕੰਮ ਹੀ ਕਰਨਾ ਜੀ।
ਤੁਹਾਨੂੰ ਮਹਿਸੂਸ ਕਦੋਂ ਇਹ ਚੀਜ਼ ਹੋਈ ਕਿ ਤੁਹਾਨੂੰ ਵੇਚਿਆ ਗਿਆ ਜਾਂ ਕਿੱਦਾਂ?
ਮੈਨੂੰ ਮਹਿਸੂਸ ਥੋੜੇ ਦਿਨ ਤੇ ਹੋ ਗਿਆ ਸੀ। ਦੋ ਤਿੰਨ ਵਾਰ ਮੈਨੂੰ ਪਤਾ ਲੱਗਿਆ ਕਿ ਮੈਨੂੰ ਵੇਚਿਆ ਗਿਆ ਹੈ।
ਜਦੋਂ ਜੀ ਮੇਰੇ ਘਰ 'ਚ ਕੋਈ ਦਿੱਕਤ ਸੀ ਮੈਨੂੰ, ਮੈਂ ਕਿਹਾ ਮੈਨੂੰ ਛੁੱਟੀ ਦਿਓ, ਕਹਿੰਦੇ ਨਹੀਂ, ਤੁਹਾਨੂੰ ਵੇਚਿਆ ਗਿਆ।
ਕਿਸ ਤਰ੍ਹਾਂ ਦੀ ਕੁੱਟਮਾਰ ਤੁਹਾਡੇ ਨਾਲ ਕੀਤੀ ਜਾਂਦੀ ਸੀ ਕੀ?
ਕੁੱਟਮਾਰ ਜੀ, ਮੈਨੂੰ ਡਰਾਵਾ ਦਿੱਤਾ, ਦੋ ਵਾਰੀ ਮੇਰੇ ਤੇ ਹੱਥ ਚੱਕਿਆ ਇਹਨਾਂ ਨੇ। ਫਿਰ ਜੀ ਇੱਥੇ ਕਦੇ ਅਸੀਂ ਮੀਟ ਦਾ ਕੰਮ ਨਹੀਂ ਕੀਤਾ, ਉੱਥੇ ਜਾ ਕੇ ਬਹੁਤ ਵੱਡਾ ਸਾਡਾ ਜਿਹੜਾ ਮੀਟ ਦਾ ਕੰਮ ਆ, ਉਹ ਕਦੇ ਅਸੀਂ ਵੱਢਿਆ ਵੀ ਨਹੀਂ ਹੈਗਾ, ਉਹ ਤੇ ਸਾਡੇ ਕੋਲ ਕਰਾਇਆ ਗਿਆ। ਜੀ ਅਸੀਂ ਕਹਿੰਦੇ ਸੀ ਇਹ ਕਰਨਾ ਨਹੀਂ, ਤਾਂ ਉੱਥੇ ਬਹੁਤ ਜ਼ਿਆਦਾ ਸਾਡੇ ਕੋਲ ਕਰਾਉਣ ਨੂੰ ਕਹਿੰਦੇ ਸੀ।
ਤੇ ਤਾਂ ਤਸ਼ੱਦਦ ਕੀਤਾ ਜਾਂਦਾ ਜਾਂ ਹੋਰ ਵੀ ਤੁਹਾਡੇ ਤੋਂ?
ਨਹੀਂ, ਇਸ ਤਰ੍ਹਾਂ ਕਿਉਂਕਿ ਉਹਨਾਂ ਦੇ ਜਿਹੜੇ ਹੈਗੇ ਆ, ਜਿਹੜੇ ਏਜੰਟ ਆ ਜਾਂ ਉਹੋ ਜਿਹੇ ਬੰਦੇ ਮੂਹਰੇ ਵੀ ਉਹੋ ਜਿਹੇ ਹੀ ਬੰਦੇ ਜਿਹੜੇ ਟੱਕਰਦੇ ਆ। ਵੈਸੇ ਵੀ ਜਿਹੜਾ ਹੈਗਾ ਅਰਬ ਮੁਲਕਾਂ 'ਚ ਜਿਹੜੇ ਹੈਗੇ ਆ, ਇਹ ਜ਼ਿਆਦੇ ਹੋਰ ਧਰਮ ਵਾਲਿਆਂ ਨੂੰ ਇੰਨਾ ਜਿਹੜਾ ਹੈਗਾ ਸਤਿਕਾਰ ਨਹੀਂ ਦਿੰਦੇ, ਤਰਜੀਹ ਨਹੀਂ ਦਿੰਦੇ, ਉਹਨਾਂ ਨੂੰ ਪਸ਼ੂਆਂ ਵਾਂਗੂ ਹੀ ਜਿਹੜਾ ਹੈਗਾ ਉਹ ਸਮਝਦੇ ਆ। ਸੋ ਇਸ ਵਾਸਤੇ ਉਹਨਾਂ ਦੇ ਮੁਲਕਾਂ ਦੇ ਵਿੱਚ ਅਸੀਂ ਕਹਿੰਦੇ ਘਰਾਂ ਦੇ ਵਿੱਚ ਜਿਹੜੇ ਹੈਗੇ ਆ ਲੋਕਾਂ ਦੇ, ਉਹਨਾਂ ਦੇ ਲੜਕੀਆਂ ਨੂੰ ਨਹੀਂ ਭੇਜਣਾ ਚਾਹੀਦਾ। ਜਦੋਂ ਘਰਾਂ ਵਿੱਚ ਚਲੇ ਜਾਂਦੇ ਆ, ਇਹ ਘਰਾਂ ਦੇ ਵਿੱਚ ਪ੍ਰੋਬਲਮ। ਜਿਹੜੇ ਕੰਪਨੀਆਂ ਵਿੱਚ ਜਾਂਦੇ ਆ ਜਾਂ ਜਿਹੜੇ ਸਹੀ ਤਰੀਕੇ ਨਾਲ ਵੀਜ਼ਾ ਲੈ ਕੇ ਕੰਪਨੀਆਂ 'ਚ ਕੋਈ ਕੰਮ ਕਰਦੇ ਆ, ਉਹਨਾਂ ਉਹ ਠੀਕ ਆ, ਪਰ ਇਹ ਘਰਾਂ ਵਿੱਚ ਜਦੋਂ ਹੈਗੇ ਆ, ਇਹ ਸਾਰੇ ਗੈਰ ਕਾਨੂੰਨੀ ਕੰਮ ਕਰਦੇ ਆ। ਕੋਈ ਇਹਨਾਂ ਦਾ ਜਿਹੜਾ ਹੈਗਾ ਵੀਜ਼ੇ ਤੇ ਸਧਾਰਨ ਮੰਗਾ ਲੈਣਾ ਟੂਰਿਸਟ ਦੇ ਉੱਤੇ, ਉੱਥੇ ਜਾ ਕੇ ਵੇਚ ਦਿੰਦੇ
ਉਮੀਦ ਕਰਦੇ ਹੋ ਕਿ ਜਲਦ ਹੀ ਜਿਹੜਾ ਮੁੱਦਾ ਤੁਹਾਡੇ ਵੱਲੋਂ ਹਰ ਵਾਰ ਸੰਸਦ ਦੇ ਵਿੱਚ ਉਠਾਇਆ ਜਾ
ਆ। ਨਹੀਂ, ਅਸੀਂ ਫਿਰ ਇਹਨੂੰ ਜਿਹੜੇ ਹੈਗੇ ਕੋਸ਼ਿਸ਼ ਕਰਾਂਗੇ, ਸੰਸਦ ਵਿੱਚ ਉਠਾਵਾਂਗੇ ਕਿ ਇਹ ਜਿਹੜੀ ਚੀਜ਼ ਹੈ ਇਹਦਾ ਜਾਂ ਤਾਂ ਇੱਧਰੋਂ ਹੀ ਜਾਣੇ ਬੰਦ ਕਰ ਦੇਣ, ਕਿਉਂਕਿ ਹੁਣ ਜਦੋਂ ਜਾਂਦੇ ਆ ਉਦੋਂ ਤਾਂ ਕਹਿੰਦੇ ਅਸੀਂ ਟੂਰਿਸਟ ਆ, ਟੂਰਿਸਟ ਤੇ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ, ਪਰ ਉੱਥੇ ਜਾ ਕੇ ਕੀ ਕਰਦੇ ਆ, ਉਹ ਜਿਹੜਾ ਹੈਗਾ ਉਹ ਸਾਰਾ ਜਿਹੜਾ ਹੈਗਾ ਏਜੰਟਾਂ ਦਾ ਘਾਲਾ ਮਾਲਾ। ਜਿਹਦੇ ਵਾਸਤੇ ਸਰਕਾਰ ਨੂੰ ਵੀ ਧਿਆਨ ਦੇਣਾ ਚਾਹੀਦਾ, ਉੱਥੇ ਸਰਕਾਰ ਦੇ ਨਾਲ ਵੀ ਉਹ ਮੁੱਦਾ ਉਠਾਉਣਾ ਚਾਹੀਦਾ ਵੀ ਇਸ ਤਰ੍ਹਾਂ ਸਾਡੇ ਨਾਗਰਿਕਾਂ ਨੂੰ ਜਿਹੜਾ ਹੈਗਾ ਉਹ ਧੱਕਾ ਨਹੀਂ ਹੋਣਾ ਚਾਹੀਦਾ। ਪਰ ਜਦੋਂ ਗੈਰ ਕਾਨੂੰਨੀ ਹੋ ਜਾਂਦਾ ਤਾਂ ਫਿਰ ਉੱਥੇ ਸਰਕਾਰ ਵੀ ਚੁੱਪ ਕਰ ਜਾਂਦੀ ਹੈ, ਕਿਉਂਕਿ ਉਹ ਕਹਿੰਦੇ ਕਿ ਹੈ ਗੈਰ ਕਾਨੂੰਨੀ ਹੈ। ਇਸ ਵਾਸਤੇ ਜਿਹੜਾ ਜੇ ਤਾਂ ਸਹੀ ਹੋਵੇ ਫਿਰ ਉਹਦੇ ਉੱਤੇ ਜਿਹੜਾ ਹੈਗਾ ਸਰਕਾਰ ਵੀ ਆਪਣਾ ਜਿਹੜਾ ਹੈਗਾ ਰੁਖ ਕਰ ਸਕਦੀ ਹੈ। ਇਹ ਜਿਹੜਾ ਗਰੋਹ ਆ, ਇਹ ਇਕੱਲਾ ਆਪਣੇ ਪੰਜਾਬ 'ਚ ਨਹੀਂ, ਇਹ ਵੱਖ-ਵੱਖ ਹੋਰ ਵੀ ਸਟੇਟਾਂ ਦੇ ਵਿੱਚ ਆ, ਹੋਰ ਮੁਲਕਾਂ 'ਚ ਵੀ ਆ। ਨੇਪਾਲ ਦੀਆਂ ਬੱਚੀਆਂ ਵੀ ਇਸੇ ਤਰ੍ਹਾਂ ਹੀ, ਹੋਰ ਵੱਖ-ਵੱਖ ਮੁਲਕਾਂ ਦੀਆਂ ਬੱਚੀਆਂ ਵੀ ਜਿਹੜੀਆਂ ਹੈਗੀਆਂ ਇਸੇ ਤਰ੍ਹਾਂ ਹੀ ਉਧਰ ਕਰਦੇ ਆ। ਇੱਕ ਵੱਡਾ ਇੰਟਰਨੈਸ਼ਨਲ ਗਰੋਹ ਆ ਜਿਹਦੇ ਵਿੱਚ ਜਿਹੜਾ ਹੈਗਾ ਵੱਖ-ਵੱਖ ਸਟੇਟਾਂ ਦੇ ਵਿੱਚ ਇਹਨਾਂ ਦੇ ਏਜੰਟ ਛੱਡੇ ਹੋਏ ਆ, ਉਹਨਾਂ ਰਾਹੀਂ ਇਹਨਾਂ ਨੂੰ ਜਿਹੜਾ ਹੈਗਾ ਇਕੱਠਾ ਕਰਦੇ ਆ ਤੇ ਉਹ ਆਪ ਮੋਟੀ ਕਮਾਈ ਕਰਦੇ ਆ ਤੇ ਜਿਹੜੇ ਆਮ ਘਰ ਦੇ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਉੱਥੇ ਫਸਾ ਦਿੰਦੇ ਆ।